ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ, ਸੜਦੇ ਬਲਦੇ ਸੰਸਾਰ ਨੂੰ ਤਾਰਨ ਵਾਸਤੇ ਉਦਾਸੀਆਂ ਕਰਦੇ ਹੋਏ ਮਹਾਰਾਜ ਅੱਜ ਸਿਆਲਕੋਟ ਦੀ ਧਰਤੀ ਤੇ ਪਹੁੰਚੇ ਹਨ। ਸੰਗਤ ਜੀ, ਇੱਥੋਂ ਦੀਆਂ ਸੰਗਤਾਂ ਨੇ ਬੜਾ ਹੀ ਪ੍ਰੇਮ ਕੀਤਾ ਹੈ ਮਹਾਰਾਜ ਨੂੰ, ਸ਼ਰਧਾ ਨਾਲ, ਬੜੇ ਹੀ ਪ੍ਰੇਮ ਨਾਲ ਗੁਰੂ ਜੀ ਦੀ ਸੇਵਾ ਕੀਤੀ ਹੈ। ਸੰਗਤਾਂ ਨੇ ਕਿਹਾ, ਮਹਾਰਾਜ, ਤੁਸੀਂ ਸਾਡੇ ਕੋਲੇ ਕੁਝ ਟਾਈਮ ਹੋਰ ਰੁਕੋ, ਅਸੀਂ ਤੁਹਾਡੇ ਦਰਸ਼ਨ ਕਰਕੇ ਸਾਡਾ ਅਜੇ ਮਨ ਨਹੀਂ ਭਰਿਆ। ਤੇ ਗੁਰੂ ਜੀ ਉੱਥੇ ਰੁਕੇ ਹਨ ਕੁਝ ਦਿਨ, ਤੇ ਜਦੋਂ ਵਾਪਸ ਜਾਣ ਦੀ ਤਿਆਰੀ ਕਰ ਰਹੇ ਹਨ ਤੇ ਉਸ ਵੇਲੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਸਾਡਾ ਇੱਥੇ ਪੁਰਾਣਾ ਸ਼ਰਧਾਲੂ ਮੂਲਾ ਵੀ ਸਿਆਲਕੋਟ ਹੀ ਰਹਿੰਦਾ ਹੈ, ਪਰ ਉਹ ਇੱਕ ਦਿਨ ਵੀ ਸਾਡੇ ਕੋਲ ਸਾਨੂੰ ਮਿਲਣ ਨਹੀਂ ਆਇਆ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਦਰਸ਼ਨ ਕਰਨ ਨਹੀਂ ਆਇਆ ਸਾਡੇ ਕੋਲ ਇੱਕ ਦਿਨ ਵੀ। ਉਹ ਮੂਲਾ ਜਿਸ ਨੇ ਕਿਹਾ ਸੀ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ, ਅੱਜ ਇਉਂ ਲੱਗਦਾ ਹੈ ਕਿ ਉਹ ਮਾਇਆ ਜੋੜਨ ਨੂੰ ਹੀ ਆਪਣਾ ਸੱਚਾ ਧਨ ਸਮਝੀ ਬੈਠਾ ਹੈ। ਗੁਰੂ ਜੀ ਕਹਿਣ ਲੱਗੇ, ਮੂਲਾ ਮਾਇਆ ਦੇ ਵਿੱਚ ਇੰਨਾ ਖੁੱਭ ਗਿਆ ਹੈ ਕਿ ਸਾਡੇ ਕੋਲ ਸਤਸੰਗ ਕਰਨ ਵੀ ਨਹੀਂ ਆਇਆ ਇੱਕ ਦਿਨ ਵੀ। ਮੂਲੇ ਨੂੰ ਸਤਸੰਗ ਵਿੱਚ ਆਇਆ ਵੇਖ ਕੇ, ਨਾ ਆਇਆ ਵੇਖ ਕੇ ਗੁਰੂ ਜੀ ਘਟ ਘਟ ਕੇ ਅੰਤਰ ਕੀ ਜਾਣਤ। ਉਸ ਵੇਲੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਹੁਣ ਜਾਓ ਮੂਲੇ ਦੇ ਘਰ ਤੇ ਉਹਨੂੰ ਬੁਲਾ ਕੇ ਲਿਆਓ ਸਾਡੇ ਕੋਲ। ਜਾ ਕੇ ਕਹੋ ਕਿ ਗੁਰੂ ਨਾਨਕ ਪਾਤਸ਼ਾਹ ਤੈਨੂੰ ਸੱਦ ਰਹੇ ਹਨ, ਤੁਹਾਨੂੰ ਯਾਦ ਕਰ ਰਹੇ ਹਨ। ਇੱਧਰ ਮੂਲੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਆਲਕੋਟ ਆਉਣ ਦੇ ਬਾਰੇ ਖਬਰ ਤਾਂ ਪਹਿਲਾਂ ਹੀ ਹੋ ਗਈ, ਪਰ ਮਾਇਆ 'ਚ ਇੰਨਾ ਰੁੱਝ ਗਿਆ ਸੀ ਕਿ ਉਹਦੇ ਕੋਲੇ ਸਤਸੰਗ ਵਿੱਚ ਜਾਣ ਨੂੰ ਟਾਈਮ ਨਹੀਂ ਸੀ। ਪਰ ਉਸ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਸੀ ਕਿ ਗੁਰੂ ਨਾਨਕ ਦੇਵ ਜੀ, ਮਰਦਾਨਾ ਜੀ ਸਿਆਲਕੋਟ ਆਏ ਹੋਏ ਹਨ। ਉਹ ਸੋਚਦਾ ਹੈ, ਜੇ ਮੈਂ ਉਹਨਾਂ ਨੂੰ ਮਿਲਣ ਨਾ ਗਿਆ ਤਾਂ ਉਹ ਮੈਨੂੰ ਮਿਲਣ ਮੇਰੇ ਘਰ ਹੀ ਆ ਜਾਣਗੇ।
ਇਸ ਲਈ ਉਸਨੇ ਆਪਣੀ ਘਰਵਾਲੀ ਨਾਲ ਪਹਿਲਾਂ ਹੀ ਸਲਾਹ ਕਰ ਲਈ ਸੀ ਕਿ ਜੇ ਗੁਰੂ ਨਾਨਕ ਦੇਵ ਜੀ ਜਾਂ ਉਹਨਾਂ ਦਾ ਸੇਵਕ ਭਾਈ ਮਰਦਾਨਾ ਮੈਨੂੰ ਬੁਲਾਉਣ ਵਾਸਤੇ ਆਵੇ, ਤੂੰ ਕਹਿ ਦੇਣਾ ਕਿ ਉਹ ਘਰ ਨਹੀਂ ਹੈ। ਇਸ ਤਰ੍ਹਾਂ ਹੀ ਹੋਇਆ। ਜਦੋਂ ਭਾਈ ਮਰਦਾਨਾ ਜੀ ਤੁਰੇ ਹਨ ਮੂਲੇ ਦੇ ਘਰ ਮੂਲੇ ਨੂੰ ਬੁਲਾਉਣ ਵਾਸਤੇ, ਉਹਨਾਂ ਦੇ ਘਰੇ ਪਹੁੰਚੇ ਤਾਂ ਉਸ ਦੀ ਘਰਵਾਲੀ ਨੇ ਦਰਵਾਜ਼ਾ ਖੋਲ੍ਹਿਆ ਤੇ ਕਹਿਣ ਲੱਗੀ, "ਹਾਂਜੀ, ਦੱਸੋ ਕੀ ਕੰਮ ਹੈ, ਤੁਸੀਂ ਕੌਣ ਹੋ ਫਕੀਰ ਜੀ? ਕੋਈ ਲੰਗਰ ਪ੍ਰਸ਼ਾਦਾ ਚਾਹੀਦਾ ਤਾਂ ਲੈ ਜਾਓ।" ਉਸ ਵੇਲੇ ਭਾਈ ਮਰਦਾਨਾ ਜੀ ਨੇ ਪੁੱਛਿਆ ਹੈ ਤੇ ਉਹ ਕਹਿਣ ਲੱਗਾ ਕਿ ਭਾਈ ਮੂਲਾ ਕਿੱਥੇ ਹੈ, ਉਹਨੂੰ ਗੁਰੂ ਪਾਤਸ਼ਾਹ ਜੀ ਨੇ ਬੁਲਾਇਆ ਹੈ। ਉਹ ਕਹਿਣ ਲੱਗੀ ਕਿ ਮੂਲਾ ਤਾਂ ਘਰ ਨਹੀਂ ਹੈ, ਪਰ ਦੇਖੋ ਰੰਗ ਕਰਤਾਰ ਦੇ, ਮੂਲਾ ਜੋ ਕਿ ਘਰ ਦੇ ਅੰਦਰ ਹੀ ਲੁਕਿਆ ਹੋਇਆ ਸੀ। ਤੇ ਭਾਈ ਮਰਦਾਨਾ ਜੀ ਵਾਪਸ ਗੁਰੂ ਜੀ ਕੋਲੇ ਆ ਗਏ ਤੇ ਆ ਕੇ ਕਹਿਣ ਲੱਗੇ, ਮਹਾਰਾਜ, ਉਹਦੀ ਘਰਵਾਲੀ ਕਹਿੰਦੀ ਹੈ ਕਿ ਮੂਲਾ ਘਰ ਨਹੀਂ ਹੈ। ਉਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਮਰਦਾਨਿਆ, ਤੂੰ ਇੱਕ ਵਾਰੀ ਫਿਰ ਜਾ, ਮੂਲਾ ਘਰੇ ਹੀ ਬੈਠਾ ਹੈ। ਜਦੋਂ ਭਾਈ ਮਰਦਾਨਾ ਜੀ ਦੂਜੀ ਵਾਰ ਉਸ ਤਰ੍ਹਾਂ ਹੀ ਉਹਨਾਂ ਦੇ ਘਰੇ ਗਏ, ਜਾ ਕੇ ਬੂਹਾ ਖੜਕਾਇਆ ਹੈ ਤੇ ਉਸ ਤਰ੍ਹਾਂ ਉਹਦੀ ਘਰਵਾਲੀ ਬਾਹਰ ਆਈ ਹੈ ਤੇ ਕਹਿਣ ਲੱਗੀ, ਹਾਂਜੀ ਫਕੀਰ ਸਾਈਂ, ਤੂੰ ਫਿਰ ਆ ਗਿਆ ਹੈ, ਕੀ ਲੈਣ ਆਇਆ, ਕਿਉਂ ਆਇਆ? ਬੜੀ ਸਖਤੀ ਨਾਲ ਬੋਲੀ ਹੈ। ਉਹ ਕਹਿਣ ਲੱਗਿਆ, ਭਾਈ ਮੂਲੇ ਨੂੰ ਗੁਰੂ ਪਾਤਸ਼ਾਹ ਨੇ ਬੁਲਾਇਆ ਹੈ, ਉਹਨੂੰ ਦੱਸੋ ਕਿੱਥੇ, ਉਹਨੂੰ ਭੇਜੋ ਮੇਰੇ ਨਾਲ। ਉਹ ਕਹਿਣ ਲੱਗੀ, ਬਾਬਾ, ਤੈਨੂੰ ਇੱਕ ਵਾਰੀ ਕਹਿ ਤਾ ਕਿ ਮੂਲਾ ਘਰ ਨਹੀਂ ਹੈ, ਤੂੰ ਵਾਰ-ਵਾਰ ਕਿਉਂ ਆਉਨਾ ਮੇਰੇ ਕੋਲ, ਸਾਡੇ ਘਰ ਨਾ ਆ ਤੂੰ। ਤੇ ਉਸ ਤੋਂ ਬਾਅਦ ਮਰਦਾਨਾ ਵਾਪਸ ਚਲਾ ਗਿਆ, ਕਹਿਣ ਲੱਗਿਆ, ਮਹਾਰਾਜ, ਉਹਦੀ ਘਰਵਾਲੀ ਤਾਂ ਕਹਿੰਦੀ ਹੈ, ਮਹਾਰਾਜ, ਮੂਲਾ ਘਰ ਹੀ ਨਹੀਂ ਹੈ, ਉਹ ਬੜੀ ਗੁੱਸੇ ਵਾਲੀ ਹੈ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਤੁਸੀਂ ਇੱਕ ਵਾਰੀ ਫਿਰ ਜਾਓ, ਮੂਲੇ ਨੂੰ ਬੁਲਾ ਕੇ ਲਿਆਓ। ਉਸ ਵੇਲੇ ਭਾਈ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਉਹਦੀ ਘਰਵਾਲੀ ਬੜੀ ਗੁੱਸੇ ਵਾਲੀ ਹੈ, ਉਹ ਬੜਾ ਮਾੜਾ ਚੰਗਾ ਬੋਲਦੀ ਹੈ। ਖੈਰ, ਮਰਦਾਨਾ ਇੱਕ ਵਾਰੀ ਫਿਰ ਗਿਆ, ਉਸ ਤਰ੍ਹਾਂ ਉਹਨੇ ਜਾ ਕੇ ਬੂਹਾ ਖੜਕਾਇਆ ਹੈ ਤੇ ਉਹਦੀ ਘਰਵਾਲੀ ਫਿਰ ਉਸ ਤਰ੍ਹਾਂ ਬਾਹਰ ਆਈ ਹੈ ਤੇ ਬੜੇ ਗੁੱਸੇ ਵਿੱਚ ਹੈ। ਕਹਿਣ ਲੱਗੀ, ਬਾਬਾ ਫਕੀਰ, ਤੈਨੂੰ ਇੱਕ ਵਾਰੀ ਕਹਿ ਤਾ ਹੈ ਕਿ ਮੂਲਾ ਘਰ ਨਹੀਂ ਹੈ, ਤੂੰ ਕਿਉਂ ਵਾਰ-ਵਾਰ ਸਾਨੂੰ ਤੰਗ ਕਰਦਾ ਹਾਂ? ਜੇ ਦੁਬਾਰਾ ਇੱਥੇ ਆ ਗਿਆ ਹਾਂ ਤਾਂ ਮੈਂ ਤੈਨੂੰ ਮਾਰੂੰਗੀ, ਤੈਨੂੰ ਮੈਂ ਕੁੱਟੂੰਗੀ। ਇਸ ਤਰ੍ਹਾਂ ਦੇ ਬੋਲ ਬੋਲ ਰਹੀ ਹੈ ਭਾਈ ਮਰਦਾਨਾ ਜੀ ਨੂੰ ਉਹਦੀ ਘਰਵਾਲੀ।
ਉਸ ਵੇਲੇ ਭਾਈ ਮਰਦਾਨਾ ਜੀ ਵਾਪਸ ਆਏ ਹਨ, ਗੁਰੂ ਜੀ ਕੋਲੇ ਆ ਕੇ ਬੈਠ ਗਏ। ਕਹਿੰਦੇ, ਮਹਾਰਾਜ, ਉਹਦੀ ਘਰਵਾਲੀ ਤਾਂ ਬੜਾ ਗੁੱਸਾ ਕਰਦੀ ਹੈ, ਉਹ ਕਹਿੰਦੀ ਹੈ ਕਿ ਮੂਲਾ ਘਰ ਨਹੀਂ ਹੈ, ਤੂੰ ਸਾਨੂੰ ਵਾਰ-ਵਾਰ ਕਿਉਂ ਤੰਗ ਕਰਦਾ ਹੈ? ਪਰ ਦੇਖੋ ਰੰਗ ਕਰਤਾਰ ਦੇ, ਮੂਲਾ ਆਪਣੇ ਅੰਦਰ ਹੀ ਲੁਕਿਆ ਹੋਇਆ ਹੈ ਇੱਕ ਪਾਥੀਆਂ ਵਾਲੇ ਘੀਰੇ ਵਿੱਚ। ਉੱਥੋਂ ਉਸ ਨੂੰ ਇੱਕ ਸੱਪ ਨੇ ਡੰਗ ਮਾਰ ਦਿੱਤਾ ਤੇ ਉਸ ਦੀ ਉੱਥੇ ਚੀਕਾਂ ਆਉਣ ਦੀਆਂ ਆਵਾਜ਼ਾਂ ਆ ਰਹੀਆਂ ਹੈ, ਬੜਾ ਚੀਕਾਂ ਮਾਰਦਾ ਹੈ ਕਿ ਮੈਨੂੰ ਸੱਪ ਨੇ ਡੰਗ ਮਾਰ ਲਿਆ। ਤੇ ਆਸੇ-ਪਾਸੇ ਵਾਲੇ ਲੋਕ ਇਕੱਠੇ ਹੁੰਦੇ ਹੈ ਤੇ ਉਹ ਕਹਿੰਦਾ ਹੈ ਕਿ ਆਪਦੀ ਘਰਵਾਲੀ ਨੂੰ ਕਹਿੰਦਾ ਹੈ ਕਿ ਤੇਰੇ ਕਾਰਨ ਮੈਨੂੰ ਸੱਪ ਲੜ ਗਿਆ ਹੈ, ਮੈਂ ਝੂਠ ਬੋਲਿਆ ਹੈ। ਉਸ ਤੋਂ ਬਾਅਦ ਉਹ ਕਹਿਣ ਲੱਗੀ, ਹੁਣ ਆਪਾਂ ਕੀ ਕਰੀਏ? ਉਸ ਤੋਂ ਬਾਅਦ ਕੁਝ ਪਿੰਡ ਦੇ ਲੋਕਾਂ ਨੇ ਚੁੱਕ ਕੇ ਭਾਈ ਮੂਲੇ ਨੂੰ ਜਿੱਥੇ ਗੁਰੂ ਪਾਤਸ਼ਾਹ ਬੈਠੇ ਹਨ, ਉੱਥੇ ਲਿਜਾ ਕੇ ਗੁਰੂ ਜੀ ਦੇ ਕੋਲ ਲਿਜਾ ਕੇ ਲੰਮਾ ਪਾਇਆ ਹੈ ਤੇ ਉਹਦੀ ਘਰਵਾਲੀ ਰੋ ਰਹੀ ਹੈ, ਵਿਰਲਾਪ ਕਰ ਰਹੀ ਹੈ ਤੇ ਮਾਫੀਆਂ ਮੰਗਦੀ ਹੈ। ਕਹਿਣ ਲੱਗੀ, ਵਾਹਿਗੁਰੂ ਮਹਾਰਾਜ, ਗੁਰੂ ਪਾਤਸ਼ਾਹ, ਸਾਡੇ ਕੋਲੋਂ ਭੁੱਲ ਹੋ ਗਈ, ਤੁਸੀਂ ਇਸ ਮੂਲੇ ਨੂੰ ਬਖਸ਼ੋ, ਇਹਨੂੰ ਠੀਕ ਕਰ ਦਿਓ। ਮੂਲਾ ਇੱਕਦਮ ਬੇਹੋਸ਼ ਹੈ, ਨੀਲਾ ਹੋਇਆ ਹੋਇਆ, ਜ਼ਹਿਰ ਦਾ ਬੜਾ ਅਸਰ ਹੋ ਚੁੱਕਿਆ ਹੈ। ਤੇ ਆਸੇ-ਪਾਸੇ ਲੋਕ ਬੇਨਤੀਆਂ ਕਰਦੇ ਹਨ ਕਿ ਮਹਾਰਾਜ, ਇਹਨੂੰ ਬਖਸ਼ ਲਓ, ਇਹ ਤੁਹਾਡਾ ਹੀ ਸਿੱਖ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ, ਅਸੀਂ ਤਾਂ ਇਹਨੂੰ ਮਿਲਣ ਵਾਸਤੇ ਆਏ ਸੀਗੇ ਕਿ ਸਾਡਾ ਸਿੱਖ ਹੈ, ਤਾਂ ਹੀ ਅਸੀਂ ਇਹਦੇ ਕੋਲੇ ਆਏ ਸੀ, ਪਰ ਤੂੰ ਝੂਠ ਬੋਲਿਆ ਹੈ, ਤੈਨੂੰ ਇਹਦੀ ਸਜ਼ਾ ਮਿਲ ਚੁੱਕੀ ਹੈ। ਉਸ ਵੇਲੇ ਉਹਦੀ ਘਰ ਦੀ ਬੜਾ ਰੋਂਦੀ ਹੈ ਤੇ ਕਹਿੰਦੀ ਹੈ, ਮਹਾਰਾਜ, ਸਾਡੇ ਕੋਲੋਂ ਭੁੱਲ ਹੋ ਗਈ, ਮੇਰਾ ਇੱਕੋ ਇੱਕ ਹੀ ਮੇਰੇ ਸਿਰ ਦਾ ਸਾਈਂ ਹੈ, ਮੈਂ ਇਸ ਤੋਂ ਬਗੈਰ ਕੀ ਕਰਾਂਗੀ, ਮੈਂ ਕਿਵੇਂ ਆਪਦੀ ਜ਼ਿੰਦਗੀ ਕੱਟਾਂਗੀ? ਤੇ ਇਸ ਤਰ੍ਹਾਂ ਗੁਰੂ ਜੀ ਅੱਗੇ ਬੇਨਤੀਆਂ ਕਰਦੀ ਹੈ ਤੇ ਮੂਲਾ ਵੀ ਹੌਲੀ ਹੌਲੀ ਬੋਲਦਾ ਹੈ ਕਿ ਮਹਾਰਾਜ, ਮੇਰੇ ਕੋਲੋਂ ਭੁੱਲ ਹੋ ਗਈ, ਪਾਤਸ਼ਾਹ ਮੈਨੂੰ ਬਖਸ਼ ਲਵੋ। ਗੁਰੂ ਪਾਤਸ਼ਾਹ ਕਹਿਣ ਲੱਗੇ, ਮੂਲਿਆ, ਤੈਨੂੰ ਸਭ ਕੁਝ ਪਤਾ ਸੀ ਕਿ ਅਸੀਂ ਇੱਥੇ ਆਏ ਹੋਏ ਹਾਂ ਸਿਆਲਕੋਟ, ਤੂੰ ਸਾਡੇ ਕੋਲ ਇੱਕ ਵਾਰ ਵੀ ਸਾਨੂੰ ਮਿਲਣ ਨਹੀਂ ਆਇਆ, ਤੂੰ ਸਾਡਾ ਪੁਰਾਣਾ ਸ਼ਰਧਾਲੂ ਸਿੱਖ ਹੈ। ਤੇ ਉਸ ਵੇਲੇ ਮੂਲਾ ਕਹਿਣ ਲੱਗਿਆ ਹੱਥ ਜੋੜ ਕੇ, ਮਹਾਰਾਜ, ਮੈਨੂੰ ਬਖਸ਼ੋ, ਮੇਰੇ ਕੋਲੋਂ ਭੁੱਲ ਹੋ ਗਈ, ਮੈਨੂੰ ਮਾਇਆ ਪੈ ਗਈ ਸੀ ਪਾਤਸ਼ਾਹ, ਪਰ ਅੱਗੇ ਤੋਂ ਮੈਂ ਇੱਦਾਂ ਦੀਆਂ ਗਲਤੀਆਂ ਨਹੀਂ ਕਰਾਂਗਾ। ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਕੋਈ ਨਹੀਂ, ਬਖਸ਼ ਦੇਵੋ, ਤੁਹਾਡਾ ਸਿੱਖ ਹੈ, ਗਲਤੀਆਂ ਹੋ ਜਾਂਦੀਆਂ ਇਨਸਾਨਾਂ ਕੋਲੋਂ। ਤੇ ਸਾਰੀ ਸੰਗਤ ਨੇ ਵੀ ਬੇਨਤੀ ਕੀਤੀ, ਮਹਾਰਾਜ, ਇਹਨੂੰ ਬਖਸ਼ੋ। ਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ, ਇਸ ਵਾਰ ਤਾਂ ਇਹਨੂੰ ਹੁਣ ਮਰਨਾ ਪੈਣਾ ਹੈ, ਪਰ ਇਹਨੂੰ ਬਖਸ਼ਾਂਗੇ ਇਹਨੂੰ ਦਸਵੇਂ ਜਾਮੇ ਵਿੱਚ ਜਾ ਕੇ।
ਉਸ ਤੋਂ ਬਾਅਦ ਭਾਈ ਮੂਲੇ ਨੇ ਸਰੀਰ ਛੱਡਤਾ ਹੈ, ਉਹਦੇ ਸਵਾਸ ਨਿਕਲ ਗਏ ਤੇ ਗੁਰੂ ਜੀ ਉੱਥੇ ਰੁਕੇ ਹਨ ਕੁਝ ਦਿਨ ਉਹਨਾਂ ਦੇ ਘਰੇ ਤੇ ਜੋ ਉਹਨਾਂ ਦਾ ਕਿਰਿਆ ਕਰਮ ਕੀਤਾ ਹੈ ਸਾਰਾ ਕੁਝ। ਤੇ ਉਸ ਤੋਂ ਬਾਅਦ ਉੱਥੋਂ ਦੀਆਂ ਸੰਗਤਾਂ ਨੇ ਗੁਰੂ ਜੀ ਦੀ ਸੇਵਾ ਕੀਤੀ ਹੈ ਤੇ ਆਪਣੀਆਂ ਗਲਤੀਆਂ ਦੀ ਭੁੱਲਾਂ ਬਖਸ਼ਾਈਆਂ ਹਨ। ਤੇ ਉਹਦੀ ਘਰਵਾਲੀ ਕਹਿਣ ਲੱਗੀ, ਮਹਾਰਾਜ, ਹੁਣ ਮੈਂ ਕੀ ਕਰਾਂ? ਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ, ਇਹ ਤਾਂ ਰੱਬ ਦਾ ਭਾਣਾ ਹੈ, ਕਰਤਾਰ ਦਾ ਭਾਣਾ ਹੈ, ਜੋ ਉਹਦੀ ਸਜ਼ਾ ਉਹਨੂੰ ਮਿਲ ਗਈ ਹੈ, ਤੇ ਪਰ ਇਹਨੂੰ ਅੱਜ ਤੋਂ ਬਾਅਦ ਇਹਨੂੰ ਅਸੀਂ ਬਖਸ਼ ਲਵਾਂਗੇ ਦਸਵੇਂ ਜਮੇ ਵਿੱਚ ਜਾ ਕੇ। ਤੇ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਉੱਥੇ ਇੱਕ ਧਰਮਸ਼ਾਲਾ ਬਣਾਉਂਦੇ ਹਨ ਤੇ ਕਹਿੰਦੇ ਹਨ, ਭਾਈ, ਇੱਥੇ ਇਕੱਠੇ ਹੋ ਕੇ ਨਾਮ ਜਪਿਆ ਕਰੋ, ਰੱਬ ਦੀ ਬੰਦਗੀ ਕਰਿਆ ਕਰੋ, ਉਸ ਪਰਮੇਸ਼ਰ ਦਾ ਨਾਮ ਜਪਿਆ ਕਰੋ, ਤਾਂ ਕਿ ਆਪਣੇ ਜਿਹੜੇ ਸਵਾਸ ਸਫਲੇ ਹੋ ਸਕਣ, ਆਪਣਾ ਮਾਇਆ ਧਨ ਸਫਲੀ ਹੋ ਸਕੇ। ਤੇ ਉਸ ਤੋਂ ਬਾਅਦ ਗੁਰੂ ਜੀ ਉੱਥੋਂ ਜਾਣ ਲੱਗੇ ਤੇ ਉਹ ਪਿੰਡ ਦੇ ਕਹਿਣ ਲੱਗੇ, ਮਹਾਰਾਜ, ਤੁਸੀਂ ਸਾਡੇ ਕੋਲ ਰੁਕੋ ਕੁਝ ਦਿਨ ਹੋਰ। ਗੁਰੂ ਪਾਤਸ਼ਾਹ ਕਹਿਣ ਲੱਗੇ, ਨਹੀਂ ਭਾਈ, ਸਾਨੂੰ ਹੋਰ ਵੀ ਸੰਗਤਾਂ ਉਡੀਕ ਰਹੀਆਂ ਹਨ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਅੱਗੇ ਚਲੇ ਗਏ ਹਨ ਸੰਗਤ ਜੀ।